ਸਤਿ ਸ਼੍ਰੀ ਅਕਾਲ ਮਿੱਤਰੋ। ਲਓ ਜੀ, ਨਵਾਂ ਦਿਨ, ਨਵੀਂ ਸਵੇਰ। ਉੱਠੇ ਸੀ ਹੁਣ, ਅੱਜ ਥੋੜ੍ਹਾ ਜਿਹਾ ਲੇਟ ਹੋ ਗਏ ਉੱਠਣ ਨੂੰ। ਬਸ ਚੱਲ ਪਏ ਆਪੋ ਆਪਣੀਆਂ ਰੂਟੀਨਾਂ ਦੇ ਵਿੱਚ ਕੰਮ ਕਾਰਾਂ ਨੂੰ। ਚੱਲੀਏ ਹੁਣ ਬਾਹਰਲੇ ਵਿਹੜੇ ਨੂੰ। ਅੱਜ ਲੁਧਿਆਣਾ ਜਾਣਾ ਹੈ, ਲੁਧਿਆਣਾ ਵੀਰ ਜੀ ਦੇ ਨਾਲ ਜਾਣਾ ਲੁਧਿਆਣੇ। ਤੇ ਕੰਮ ਜਿਹਾ ਇੱਕ ਕਰਕੇ ਅੱਜ ਜਾ ਰਹੇ ਹਾਂ। ਪਰ ਬੱਚਿਆਂ ਨੂੰ ਠਾਲ ਦਵਾਂ। ਬੱਚਿਓ! ਲਓ ਜੀ, ਚੱਲੀਏ ਬਾਹਰਲੇ ਵਿਹੜੇ। ਮੌਸਮ 'ਚ ਬੱਦਲਵਾਈ ਹੋ ਗਈ ਸ਼ੁਰੂ, ਦੱਸਿਆ ਹੋਇਆ ਸੀ 18, 19, 20। ਹਲਕੀ ਫੁਲਕੀ ਬੱਦਲਵਾਈ ਲੱਗ ਗਈ ਦੇਖਣ। ਆ ਗਏ ਬਾਈ ਡੇਲੀ ਰੂਟੀਨ ਵਾ। ਮੋਗੇ ਮਾਗੇ ਖੋਲ੍ਹਤੇ, ਮੋਗੇ ਮਾਗੇ ਫਿਰਦੇ ਨੇ। ਖੋਲ੍ਹਿਆ ਕਿ ਰਹਿੰਦੀ ਆ? ਆ ਸਾਡਾ ਬੈਲੀ ਦੇਖੋ ਇੱਧਰ, ਆ ਦੇਖੋ ਸਾਡਾ ਘੋੜਾ। ਹਾਂ, ਮੇਰੇ ਨਾਲ ਵੱਧ ਆੜੀ ਆ, ਮੈਂ ਦੁੱਧ ਪਿਲਾਉਂਦਾ ਰਹਿਣਾ ਨਾ ਇਹਨੂੰ। ਬਾਟੇ 'ਚ ਦੁੱਧ ਪੀ ਲੈਂਦਾ, ਚੁੰਘਣ ਤਾਂ ਲਾਇਆ ਹੀ ਨਹੀਂ ਸੀ ਇੱਕ ਦਿਨ ਵੀ ਇਹ। ਤਾਂ ਲੱਗ ਗਿਆ ਕੱਖ ਖਾਣ, ਮੂੰਹ ਮਾਰਨ। ਸਾਡੇ ਆ ਮੁਰਗਾ ਮੁਰਗੀ ਦੀ ਲੜਾਈ ਹੁੰਦੀ ਆ, ਜਿਵੇਂ ਸੀਲ ਮੁਰਗੇ ਨਹੀਂ ਲੜਦੇ ਹੁੰਦੇ। ਹਟ ਗਏ ਹੁਣ ਤਾਂ। ਦੇਖਿਓ, ਦੇਖਿਓ, ਮੁਰਗੀ ਪੈ ਗਈ, ਮੁਰਗਾ ਡਰਾਤਾ ਉਹਨੇ। ਉਹ ਦੇਖ ਲਓ, ਹੋ ਗਏ ਢਹਿ ਪਿੱਛੇ ਮੁਰਗਾ, ਉਹ ਖੜੀ ਆੜੀ। ਦਿਖਾਊਂ ਤੁਹਾਨੂੰ ਜਦ ਲੜਾਈ ਹੋਊਗੀ ਇਹਨਾਂ ਦੀ ਫੇਰ ਕਦੇ। ਲਓ ਜੀ, ਸਵੇਰੇ ਸਵੇਰੇ ਮੋਟਰ ਤੇ ਪਹੁੰਚੇ ਆ। ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਮੋਟਰ ਤੇ ਆਏ ਆ।
ਅੱਜ ਜਾ ਕੇ ਆਉਣਾ ਲੁਧਿਆਣੇ, ਕੰਮ ਆ ਇੱਕ ਵੀਰ ਦੇ ਨਾਲ। ਤੇ ਮੈਂ ਕਿਹਾ ਪਹਿਲਾਂ ਗੇੜਾ ਮਾਰ ਕੇ ਆਈਏ ਮੋਟਰ ਤੇ, ਹਜੇ ਹੈਗਾ ਸੀ ਟਾਈਮ। ਕੱਲ੍ਹ ਪਾਣੀ ਲਾਤਾ ਸੀ ਸਾਡੇ ਪਿਆਜ਼ਾਂ ਪੂਜਾਂ ਨੂੰ। ਆਹ ਤਾਂ ਕਿਆਰੀ ਵਧੀਆ ਹੋ ਗਈ, ਆਹ ਥੋੜ੍ਹੇ ਜਿਹੇ ਛਿੱਦੇ ਨੇ, ਮਰ ਗਏ ਵਿੱਚ ਪਿਆਜ਼ ਇਹਦੇ ਵਿੱਚੋਂ। ਉਹ ਚੂਹਿਆਂ ਨੇ ਖੱਡਾਂ ਖੁੱਡਾਂ ਬਹੁਤ ਕਰੀਆਂ ਹੋਈਆਂ ਸੀ, ਉਹਨੇ ਕਰਕੇ ਬਹੁਤ ਖਰਾਬ ਕਰਿਆ। ਲਸਣ ਵੀ ਹੁਣ ਤਾਂ ਸੋਹਣਾ ਹੋ ਚੱਲਿਆ, ਪਾਣੀ ਲਾਤਾ ਕੱਲ੍ਹ ਇਹਨੂੰ ਵੀ, ਸਾਰੀ ਬਾੜੀ ਨੂੰ। ਇੱਧਰ ਵੀ ਕਰਤੀ ਸਬਜ਼ੀ ਭਾਜੀਆਂ ਦੀ ਤਿਆਰੀ। ਮੌਸਮ ਅੱਜ ਤਾਂ ਬਹੁਤ ਵਧੀਆ, ਧੁੱਪ ਨਿਕਲੀ ਹੋਈ ਆ। ਦੱਸਦੇ ਨੇ ਵੀ 20 ਨੂੰ ਖਰਾਬ ਆ, ਵੀ ਅੱਜ ਤੋਂ ਬੱਦਲਵਾਈ ਸ਼ੁਰੂ ਆ। ਬਾਕੀ ਦੇਖਦੇ ਆ ਕਿਵੇਂ ਆ, ਕੀ ਬਣਦਾ। ਬਸ ਰੱਬ ਹੁਣ ਬਚਾਏ ਰੱਖੇ। ਫਸਲਾਂ ਬਹੁਤ ਸੋਹਣੀਆਂ ਖੜੀਆਂ ਨੇ ਹੁਣ ਤੱਕ ਤਾਂ, ਹੁਣ ਪਰਮਾਤਮਾ ਕਿਰਪਾ ਰੱਖੇ। ਤਾਂ ਹਵਾ ਹੁਵਾ ਹਜੇ ਕੋਈ ਨਹੀਂ ਚੱਲਦੀ, ਸਾਫ਼ ਆ ਬਿਲਕੁਲ ਮੌਸਮ। ਰਿਓ ਆ ਦੋ ਤਿੰਨ ਕੁ ਥੈਲੇ ਪਾਉਣੇ ਕਿਆਰੇ, 2 ਕੁ ਕਿੱਲੇ ਡਾਊਨ ਨੇ ਕਣਕ ਦੇ ਉਹਨਾਂ ਚ। ਕਿਹਾ ਨੇਤੇ ਨੂੰ, ਨੇਤਾ ਕਹਿੰਦਾ ਜੀ ਪਾਉਣਾ ਕੱਢ ਕੇ ਟਾਈਮ। ਉਹਦਾ ਚੱਲਦਾ ਸਪਰੇਹਾਂ ਸਪਰੂਹਾਂ ਦਾ ਜ਼ੋਰ ਥੋੜ੍ਹਾ ਜਿਹਾ ਹੁਣ, ਨਹੀਂ ਫਿਰ ਕੋਈ ਹੋਰ ਬੰਦਾ ਫੜ ਕੇ ਪਵਾ ਦਈਏ ਕੱਲ੍ਹ ਨੂੰ। ਅੱਜ ਟਾਈਮ ਹੈ ਨਹੀਂ, ਕੱਲ੍ਹ ਨੂੰ ਲੈ ਕੇ ਮੋਟਰ ਤੇ ਪਵਾ ਦਈਏ। ਲਓ ਵੀ ਮਿੱਤਰੋ, ਅੱਜ ਤਾਂ ਸਾਰਾ ਦਿਨ ਰਹੇ ਲੁਧਿਆਣੇ, ਕੰਮ ਸੀਗਾ, ਵੀਰ ਦੇ ਨਾਲ ਗਏ ਸੀ, ਉਹਦੇ ਕਰਕੇ ਬਲੌਗ ਵੀ ਨਹੀਂ ਬਣਿਆ। ਹੁਣ ਘਰੇ ਪਹੁੰਚਿਆ, ਸ਼ਾਮ ਹੋ ਗਈ। ਮੈਂ ਹੁਣ ਤਾਂ ਮੋਟਰ ਮੋਟਰ ਤੇ ਵੀ ਜਾ ਨਹੀਂ ਹੋਣਾ। ਤੇ ਮੌਸਮ ਬੱਦਲਵਾਈ ਜਿਹੀ ਦਿਸ ਰਹੀ ਆ। ਅੱਜ ਸਾਰਾ ਦਿਨ ਲੁਧਿਆਣੇ ਬੀਜੀ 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 ਰਿਹਾ ਸਾਰਾ ਸ਼ਡਿਊਲ। ਕੱਲ੍ਹ ਨੂੰ ਵੀ ਬੀਜੀ ਆ, ਕੱਲ੍ਹ ਨੂੰ ਖੰਨੇ ਜਾਣਾ। ਅਸੀਂ ਗਏ ਲੁਧਿਆਣੇ ਤੇ ਬਹੁਤ ਸੀਗੇ ਭੱਜ ਨੱਠ ਵਾਲੇ ਕੰਮ 'ਚ। ਚਲੋ, ਉਹ ਤਪਨ ਕਿੱਥੇ ਆ? ਉਹ ਦੁੱਧ ਪਾਉਣ ਗਿਆ। ਅੱਛਾ, ਤਪਨ ਗਿਆ ਡੇਅਰੀ। ਮੋਟਰਸਾਈਕਲ ਸਕੂਟਰ ਨਹੀਂ ਅੰਦਰ ਲਾਉਣੇ, ਐਡੀ ਉਹਦੀ ਆਦਤ ਆ ਨਾ ਉਹ। ਹੁਣ ਮੈਂ ਕਹੂੰਗਾ ਫੇਰ ਲਾਊ, ਲਾਊਗਾ ਉਹੀ, ਕਹਿਣਾ ਪੈਣਾ ਬਸ। ਇਹ ਨਹੀਂ ਆ ਵੀ ਚੱਕ ਕੇ ਆਪੇ ਲਾ ਦੇਵੇ।
ਲਓ ਵੀ ਸਾਡੀ ਬਾੜੀ ਬਹੁਤ ਸੋਹਣੇ ਫੁੱਲ ਹੋਏ ਹੋਏ ਨੇ ਹੁਣ ਆਹ ਪਨੀਰੀ ਜੀ। ਹੁਣ ਇਹਨਾਂ ਦਾ ਬੀਜ ਸਾਂਭ ਲੈਣਾ, ਅਗਲੇ ਸਾਲ ਨੂੰ ਫੇਰ ਬੀਜਾਂਗੇ। ਲਓ ਵੀ ਅੱਜ ਹੋਰ ਤਾਂ ਕੁਛ ਹੈ ਨਹੀਂ ਸੀ ਬਾਹਲੀਆਂ ਗੱਲਾਂ ਬਾਤਾਂ ਕਰਨ ਨੂੰ। ਓਕੇ, ਬਾਏ ਬਾਏ, ਮਿਲਦੇ ਆ ਕੱਲ ਨੂੰ, ਕੋਈ ਨਵਾਂ ਚੀਜ਼ ਦਿਖਾਵਾਂਗੇ। ਓਕੇ ਜੀ।